ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਅੱਜ ਦੇ ਜਿਹੜੇ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਪੂਰਨਦਾਸ ਜੀ, ਜਿਨ੍ਹਾਂ ਨੇ ਅਨੇਕਾਂ ਹੀ ਨਗਰਾਂ ਦੇ ਵਿੱਚ ਸੇਵਾਵਾਂ ਕੀਤੀਆਂ, ਅਨੇਕਾਂ ਹੀ ਸੰਗਤਾਂ ਨੂੰ ਤਾਰਿਆ। ਸੋ ਪਿੰਡ ਰਾਊਕੇ ਕਲਾਂ ਵਿਖੇ ਜਿੱਥੇ ਉਹਨਾਂ ਨੇ ਪਿੰਡ ਦੇ ਵਿਕਾਸ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਹਿੱਸਾ ਪਾਇਆ, ਸੋ ਉਹਨਾਂ ਦੇ ਨਾਲ ਜੁੜ ਕੇ ਪਿੰਡ ਦੀ ਸੰਗਤ ਨੇ, ਐਨ ਆਰ I ਪਰਿਵਾਰਾਂ ਨੇ ਸਾਥ ਦੇ ਕੇ ਜਿੱਥੇ ਗਲੀਆਂ ਨਾਲੀਆਂ ਦੀ ਸੇਵਾ ਕੀਤੀ, ਆਪਣੇ ਸਕੂਲਾਂ ਦੀ ਸੇਵਾ ਕਰਵਾਈ, ਸ਼ਮਸ਼ਾਨ ਘਾਟ ਦੀ ਸੇਵਾ ਕਰਵਾਈ, ਉੱਥੇ ਹੀ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਕੇਰਸਰ ਸਾਹਿਬ, ਉਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਕਰਵਾਈ। ਸੋ ਚਾਹੇ ਸਰੀਰਕ ਤੌਰ ਤੇ ਸਾਡੇ ਕੋਲੋਂ ਗਿਆਂ ਨੂੰ ਉਹਨਾਂ ਨੂੰ ਦਸ ਸਾਲ ਹੋ ਚੁੱਕੇ ਆ, ਪਰ ਸਾਡੇ ਮਨਾਂ ਦੇ ਵਿੱਚ ਅੱਜ ਵੀ ਉਹ ਜਿਉਂਦੇ ਆ। ਜਦੋਂ ਵੀ ਕੋਈ ਅਸੀਂ ਇੱਥੇ ਕਾਰਜ ਸ਼ੁਰੂ ਕਰਨਾ, ਸਾਡੇ ਸੇਵਾਦਾਰਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਜੋ ਵੀ ਕਾਰਜ ਕਰਨਾ, ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਔਰ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹਨਾਂ ਦਾ ਜਿਹੜਾ ਜਿਹੜਾ ਉਹਦਾ ਹੌਸਲਾ ਲੈ ਕੇ ਨਾਲ ਜਿਹੜੀ ਸੰਗਤ ਤੁਰਦੀ ਆ। ਸੋ ਅਨੇਕਾਂ ਸੇਵਾਵਾਂ ਹੋ ਰਹੀਆਂ, ਸਰੋਵਰ ਦੀ ਸੇਵਾ ਹੋਈ ਆ, ਲੰਗਰ ਹਾਲ ਦੀ ਸੇਵਾ ਹੋਈ ਆ, ਤੇ ਹੁਣ ਜਿਹੜਾ ਗੁਰਦੁਆਰਾ ਸਾਹਿਬ ਦੇ ਅੰਦਰ ਸੱਚਖੰਡ ਜਿਹੜਾ ਆਪਾਂ ਨਵਾਂ ਬਣਾਇਆ ਏ, ਉੱਥੇ ਵੀ ਸੰਗਤਾਂ ਵੱਲੋਂ ਜਿਹੜਾ ਸਹਿਯੋਗ ਦਿੱਤਾ ਗਿਆ ਏ। ਸੋ ਬੀਬੀਆਂ ਮਾਤਾਵਾਂ ਵਾਸਤੇ ਇੱਧਰ ਬਾਥਰੂਮ ਬਣਾਏ ਗਏ ਆ। ਜਿਹੜੀ ਸਰੋਵਰ ਦੇ ਬੈਕ ਸਾਈਡ ਤੇ ਆਪਣੀ ਜਗ੍ਹਾ ਬਹੁਤ ਬੀਆਬਾਨ ਪਈ ਸੀ, ਉੱਥੇ ਬੜੇ ਹੀ ਹੋਰ ਹੀ ਤਰ੍ਹਾਂ ਦੇ ਦਰਖਤ ਸੀਗੇ, ਝਾੜ ਫੂਸ ਸੀਗਾ, ਉਸ ਨੂੰ ਜਿਹੜੀ ਸਫਾਈ ਕਰਕੇ ਸੰਗਤਾਂ ਵੱਲੋਂ ਪੂਰਾ ਜਿਹੜਾ ਤਿਆਰ ਕਰ ਲਿਆ ਗਿਆ ਔਰ ਫਲਾਂ ਦੇ ਜਿਹੜੇ ਔਰ ਬੂਟੇ ਲਗਾਏ ਜਾਣੇ ਆ, ਕੁਛ ਜਗ੍ਹਾ ਰੱਖੀ ਜਾਣੀ ਆ ਪਾਰਕਿੰਗ ਦੇ ਵਾਸਤੇ। ਸੋ ਬਾਹਰਲੀ ਕੰਧ ਜਿਹੜੀ ਸਾਰੀ ਹੋ ਚੁੱਕੀ ਆ, ਬਾਥਰੂਮ ਸੇਵਾ ਹੋ ਚੁੱਕੀ ਆ। ਸੋ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਕਾਰਜ ਹੋ ਰਹੇ ਆ ਔਰ ਅੱਗੇ ਤੋਂ ਵੀ ਜਿਹੜੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਆ ਕਿ ਸਾਨੂੰ ਇਹਨਾਂ ਕਾਰਜਾਂ ਦੇ ਲਈ ਵੱਧ ਤੋਂ ਸਹਿਯੋਗ ਭੇਜਿਆ ਜਾਵੇ, ਤਾਂ ਜੋ ਤੁਹਾਡਾ ਭੇਜਿਆ ਇੱਕ ਇੱਕ ਮਾਇਆ ਦਾ ਪੈਸਾ ਜਿਹੜਾ ਉਹ ਸਹੀ ਥਾਵਾਂ ਤੇ ਲੱਗ ਸਕੇ। ਸੋ ਇਹ ਬੇਨਤੀਆਂ ਜਿਹੜੀਆਂ ਮਨਜ਼ੂਰ ਕਰੋ। ਔਰ ਨਾਲ ਹੀ ਮੈਂ ਇੱਕ ਬੇਨਤੀ ਹੋਰ ਕਰਨੀ ਚਾਹਣਾ, ਕਿਉਂਕਿ ਗੁਰਦੁਆਰਾ ਕੇਰਸਰ ਸਾਹਿਬ ਪਿੰਡ ਰਾਊਕੇ ਕਲਾਂ, ਇੱਥੇ ਹੀ ਆਪਣੇ ਜਿਹੜੇ ਸੰਤ ਬਾਬਾ ਪੂਰਨਦਾਸ ਜੀ ਰਹਿੰਦੇ ਹੁੰਦੇ ਸੀਗੇ। ਜਦੋਂ ਆਖਰੀ ਸਮਾਂ ਉਹਨਾਂ ਦਾ ਆਇਆ, ਜਦੋਂ ਚੋਲਾ ਛੱਡਿਆ, ਤਾਂ ਇੱਥੋਂ ਹੀ ਸੰਗਤ ਲੈ ਕੇ ਉਹਨਾਂ ਨੂੰ ਜਿਹੜੀ ਹਸਪੀਟਲ ਗਏ ਆ। ਸੋ ਸਾਡੇ ਵਿਚਕਾਰ ਉਹ ਨਹੀਂ ਰਹੇ। ਸੋ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਔਰ ਪਿੰਡ ਰਾਊਕੇ ਕਲਾਂ ਦੀ ਸਮੁੱਚੀ ਸੰਗਤ ਵੱਲੋਂ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਐਨ ਆਰ I ਪਰਿਵਾਰਾਂ ਦੇ, ਨਗਰ ਨਿਵਾਸੀਆਂ ਦੇ ਨਾਲ ਦਸਵੀਂ ਸਾਲਾਨਾ ਵਰਸੀ ਉਹਨਾਂ ਦੇ ਜਿਹੜੀ ਮਨਾਈ ਜਾ ਰਹੀ ਆ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ, ਜਿੱਥੇ ਆਪਾਂ ਮਾਇਆ ਦੇ ਰੂਪ ਦੇ ਵਿੱਚ ਜਿਹੜੀ ਵੱਧ ਤੋਂ ਵੱਧ ਸਹਿਯੋਗ ਦੇਣਾ ਹੈ, ਰਸਤਾਂ ਦੇ ਰੂਪ ਵਿੱਚ ਸੇਵਾ ਜਿਹੜਾ ਸਹਿਯੋਗ ਦੇਣਾ ਹੈ, ਨਾਲ ਆਪਾਂ ਆਪਣੇ ਤਨ ਦੀ ਸੇਵਾ ਦੇ ਨਾਲ ਇੱਥੇ ਸੇਵਾ ਕਰਕੇ ਆਪਾਂ ਉਸ ਦਿਨ ਚੌਦਾਂ ਅਪ੍ਰੈਲ ਨੂੰ ਜਿਹੜਾ ਆਪਾਂ ਇੱਥੇ ਵਰਸੀ ਸਮਾਗਮ ਮਨਾ ਰਹੇ ਹਾਂ, ਵੱਧ ਚੜ੍ਹ ਕੇ ਸਹਿਯੋਗ ਦੇਣਾ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਮੈਂ ਸਮੁੱਚੀਆਂ ਸੰਗਤਾਂ ਨੂੰ, ਐਨ ਆਰ I ਪਰਿਵਾਰਾਂ ਨੂੰ, ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੱਥੇ ਜਿੱਥੇ ਵੀ ਸੇਵਾਵਾਂ ਸੰਤ ਬਾਬਾ ਪੂਰਨਦਾਸ ਜੀ ਵੱਲੋਂ ਕਰਵਾਈਆਂ ਗਈਆਂ, ਸਾਰੇ ਹੀ ਨਗਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਦੀ ਸਾਲਾਨਾ ਵਰਸੀ, ਦਸਵੀਂ ਵਰਸੀ ਜੋ ਰਾਊਕੇ ਕਲਾਂ ਚੌਦਾਂ ਅਪ੍ਰੈਲ ਵੀਹ ਸੌ ਪੱਚੀ ਨੂੰ ਮਨਾਈ ਜਾ ਰਹੀ ਆ, ਸੋ ਆਪ ਸਭ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ, ਤਾਂ ਆਪਾਂ ਉਹਨਾਂ ਨੂੰ ਯਾਦ ਕਰਨਾ ਹੈ, ਉਹਨਾਂ ਦੀਆਂ ਕੀਤੀਆਂ ਸੇਵਾਵਾਂ ਨੂੰ ਯਾਦ ਕਰਨਾ ਹੈ। ਸੋ ਕਿਉਂਕਿ ਉਹ ਇੱਕ ਵਿਕਾਸ ਦੇ ਪੁੰਜ ਸਨ। ਸਾਡੀ ਨਿਗਾਹ ਦੇ ਵਿੱਚ ਜਿੰਨੇ ਕਾਰਜ ਹੋਏ ਆ, ਸਕੂਲਾਂ ਦੀ ਸੇਵਾ, ਸਾਡੇ ਵੀ ਹਿੱਸੇ ਨਾਲ ਆਈ ਆ, ਸਾਥੋਂ ਸਾਰਿਆਂ ਤੋਂ ਬੱਚਿਆਂ ਤੋਂ ਕਰਵਾਉਂਦੇ ਰਹੇ ਆ ਉੱਥੋਂ ਸੇਵਾ। ਸੋ ਨਗਰ ਵੱਲੋਂ ਸੇਵਾ ਹੋਈ ਆ, ਚਾਹੇ ਕਿਤੇ ਭਰਤ ਪਾਉਣ ਦੀ ਸੇਵਾ ਹੋਵੇ, ਚਾਹੇ ਸਕੂਲਾਂ ਦੀ ਸੇਵਾ, ਅਨੇਕਾਂ ਸੇਵਾਵਾਂ ਕਰਾਈਆਂ। ਇਸ ਲਈ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਬਰਸੀਆਂ ਅੱਜ ਅਸੀਂ ਮਨਾ ਰਹੇ ਹਾਂ, ਸੋ ਉਹਨਾਂ ਨੂੰ ਯਾਦ ਕਰ ਰਹੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖ ਸਕਦੇ ਹੋ ਇੱਧਰ ਸਰੋਵਰ ਬਣਿਆ ਔਰ ਸਰੋਵਰ ਦੇ ਬਿਲਕੁਲ ਬੈਕ ਸਾਈਡ ਦੇ ਉੱਪਰ ਜਿਹੜੀ ਕਾਫੀ ਜਗ੍ਹਾ ਜਿਹੜੀ ਵੈਸੀ ਬੇਬਾਦ ਪਈ ਸੀ, ਉਸ ਨੂੰ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਸਾਫ਼ ਕੀਤਾ ਗਿਆ ਏ, ਕਰਾਹ ਲਗਾਏ ਗਏ ਆ ਔਰ ਬਿਲਕੁਲ ਪੱਧਰਾ ਕਰਕੇ ਇੱਥੇ ਜਿਹੜੇ ਦਰਖਤ ਲਾਉਣ ਦੀ ਸੋਚ ਰੱਖ ਰਹੇ ਆ ਫਲਾਂ ਦੇ, ਔਰ ਥੋੜੀ ਜਗ੍ਹਾ ਜਿਹੜੀ ਪਾਰਕਿੰਗ ਵਾਸਤੇ ਰੱਖਣੀ ਆ। ਸੋ ਤੁਸੀਂ ਬਾਹਰਲੀ ਕੰਧ ਵੇਖ ਸਕਦੇ ਹੋ, ਉਹ ਇੱਕ ਬਾਥਰੂਮ ਜਿਹੜੇ ਬਣਾਏ ਗਏ ਆ। ਸੋ ਇੱਧਰ ਬਾਹਰਲੀ ਕੰਧ ਜਿਹੜੀ ਤਿਆਰ ਹੋ ਰਹੀ ਆ, ਇੱਥੇ ਸੀਮੈਂਟ, ਰੇਤਾ, ਬਜਰੀ ਦੀ ਸਖਤ ਲੋੜ ਆ, ਕਿਉਂਕਿ ਆਪਾਂ ਚਾਰ ਦੀਵਾਰੀ ਜਿਹੜੀ ਕਲੀਅਰ ਕਰਨੀ ਆ। ਸੋ ਬਾਹਰਲੇ ਪਾਸੇ ਜਿਹੜੀ ਸੇਵਾਵਾਂ ਸ਼ੁਰੂ ਹੋਣੀਆਂ ਹੈਗੀਆਂ ਉਹਨੂੰ ਪਲਾਸਟਰ ਕਰਨ ਦੀ, ਕਿਉਂਕਿ ਬਹੁਤ ਛੱਪੜ ਸੀ ਇੱਥੇ ਸਾਰਾ ਤੇ ਬਹੁਤ ਭਰਤ ਪਈ ਆ ਔਰ ਬਹੁਤ ਹੀ ਡੂੰਘੀ ਕੰਧ ਕੱਢ ਕੇ ਲੈ ਕੇ ਆਏ ਸੇਵਾਦਾਰ। ਸੋ ਆਪ ਸਭ ਦੇ ਸਹਿਯੋਗ ਦੀ ਲੋੜ ਆ ਜੀ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਸੱਚਖੰਡ ਵਾਸੀ ਸੰਤ ਬਾਬਾ ਪੂਰਨਦਾਸ ਜੀ, ਜਿਨ੍ਹਾਂ ਨੇ ਪਿੰਡ ਰਾਊਕੇ ਕਲਾਂ ਦੇ ਵਿੱਚ ਅਨੇਕਾਂ ਸੇਵਾਵਾਂ ਕਰਵਾਈਆਂ, ਵਿਕਾਸ ਦੇ ਪੁੰਜ ਮੰਨੇ ਜਾ ਰਹੇ ਸੰਤ ਬਾਬਾ ਪੂਰਨਦਾਸ ਜੀ, ਜਿਨ੍ਹਾਂ ਨੇ ਸਿੱਖ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ, ਉਹਨਾਂ ਦੀਆਂ ਸੇਵਾਵਾਂ ਨੂੰ ਯਾਦ ਕਰਦੇ ਹੋਏ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਜਗ੍ਹਾ ਤਿਆਰ ਕੀਤੀ ਗਈ ਆ, ਉਹਨਾਂ ਦਾ ਆਸਣ ਲਗਾਇਆ ਗਿਆ ਏ ਔਰ ਪੂਰੇ ਹੀ ਰੂਮ ਨੂੰ ਜਿਹੜਾ, ਕਿਉਂਕਿ ਪਿੰਡ ਦੇ ਵਿਕਾਸ ਲਈ ਉਹਨਾਂ ਨੇ ਕਿਤੇ ਸੀ ਨਹੀਂ ਵੱਟੀ, ਅਨੇਕਾਂ ਸੇਵਾਵਾਂ ਚਲਾਈਆਂ, ਪੈਸਾ ਲਾਇਆ, ਤਾਂ ਸੰਗਤਾਂ ਵੱਲੋਂ ਹੈ ਕਿ ਉਹਨਾਂ ਦਾ ਇੱਕ ਵਿਸ਼ੇਸ਼ ਸਥਾਨ ਬਣਾਇਆ ਜਾਵੇ। ਸੋ ਜਿੱਥੇ ਉਹ ਬੈਠਦੇ ਹੁੰਦੇ ਸੀ, ਉਹਨਾਂ ਦਾ ਆਸਣ ਲਗਾਇਆ ਗਿਆ ਏ। ਸੋ ਤੁਸੀਂ ਦੇਖ ਸਕਦੇ ਹੋ ਪੀਵੀਸੀ ਕਰਵਾ ਕੇ ਪੂਰੀ ਡਾਊਨ ਸੀਲਿੰਗ ਕਰਕੇ ਸੋ ਮਹਾਂਪੁਰਸ਼ਾਂ ਦੀ ਜਿਹੜੀ ਜਗ੍ਹਾ ਸਥਾਨ ਬਣਾਇਆ ਗਿਆ ਏ, ਜਿੱਥੇ ਉਹ ਵਿਸ਼ਰਾਮ ਕਰਦੇ ਹੁੰਦੇ ਸੀ। ਸੋ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸੰਗਤਾਂ ਨੇ ਬੇਨਤੀ ਕੀਤੀ ਕਿ ਜਿਨ੍ਹਾਂ ਮਹਾਂਪੁਰਸ਼ਾਂ ਨੇ ਸਕੂਲਾਂ ਦੀ ਸੇਵਾ ਕਰਾਈ, ਗਲੀਆਂ ਨਾਲੀਆਂ ਦੀ ਸੇਵਾ ਕਰਾਈ, ਤੇ ਉਹਨਾਂ ਦੇ ਲਈ ਇੱਕ ਖਾਸ ਜਿਹੜਾ ਰੂਮ ਬਣਾਇਆ ਜਾਵੇ। ਸੋ ਤੁਸੀਂ ਦੇਖ ਸਕਦੇ ਹੋ, ਸੋ ਉਹਨਾਂ ਦੀਆਂ ਖੜਾਵਾਂ, ਉਹਨਾਂ ਦੇ ਜੋੜੇ ਜੋ ਵੀ ਉਹ ਪਹਿਨਦੇ ਹੁੰਦੇ ਸੀ, ਉਹ ਸਾਡੇ ਕੋਲ ਇੱਥੇ ਮੌਜੂਦ ਆ। ਉਹਨਾਂ ਦੀਆਂ ਯਾਦਾਂ ਇਹਨਾਂ ਪਲੰਘਾਂ ਉੱਪਰ, ਇਹਨਾਂ ਮੂਹੜਿਆਂ ਉੱਪਰ ਉਹ ਬੈਠਿਆ ਕਰਦੇ ਸੀ। ਸੋ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਜਿਹੜੇ ਜੋੜੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸਾਰੇ ਉਹ ਪਹਿਨਦੇ ਹੁੰਦੇ ਸੀ। ਸੋ ਸੰਗਤਾਂ ਉਹ ਸੰਭਾਲੇ ਗਏ ਆ।
ਸੋ ਜੋ ਸਮੱਗਰੀ ਲੈ ਕੇ ਨਾਲ ਤੁਰਦੇ ਸੀ, ਡੋਲ, ਸ਼ੰਖ ਜੋ ਵੀ ਲੈ ਕੇ ਉਹ ਨਾਲ ਤੁਰਦੇ ਸੀ ਸੰਗਤਾਂ ਦੇ, ਉਹ ਇੱਥੇ ਸ਼ੋਭਿਤ ਕੀਤੇ ਗਏ ਆ। ਸੋ ਰੇੜੂਆ ਉਹਨਾਂ ਦੀ ਯਾਦ ਵਿੱਚ ਸਾਂਭਿਆ ਗਿਆ। ਸੋ ਟਾਰਚ ਹੁੰਦੀ ਸੀ ਉਹਨਾਂ ਕੋਲ, ਤੁਸੀਂ ਦੇਖ ਸਕਦੇ ਹੋ। ਸੋ ਆਪ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਸਹਿਯੋਗ ਦੇ ਰਹੇ ਹੋ। ਹਾਂਜੀ ਸਾਧ ਸੰਗਤ, ਤੁਸੀਂ ਦੇਖ ਸਕਦੇ ਹੋ ਇਹ ਜੋ ਆਪਣੇ ਗੁਰਦੁਆਰਾ ਕੇਰਸਰ ਸਾਹਿਬ ਵਿਖੇ ਜਿਹੜਾ ਨਵਾਂ ਸੱਚਖੰਡ ਜਿਹੜਾ ਬਣਾਇਆ ਗਿਆ ਤੇ ਉਹਦੀ ਨਵੀਂ ਜਿਹੜੀ ਬਿਲਡਿੰਗ ਤਿਆਰ ਕੀਤੀ ਗਈ ਆ ਸੱਚਖੰਡ ਤੇ ਪਾਵਨ ਪਵਿੱਤਰ ਸਰੂਪ ਇਸ ਦੇ ਵਿੱਚ ਜਿਹੜੇ ਵਿਸ਼ਰਾਮ ਦੇ ਲਈ ਸ਼ੋਭਿਤ ਕੀਤੇ ਜਾਣਗੇ। ਸੋ ਇਸ ਸਥਾਨ ਉੱਪਰ ਜਿਹੜੇ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਵਿਸ਼ਰਾਮ ਕਰਨਗੇ। ਸੋ ਸੱਚਖੰਡ ਬਣਾਇਆ ਗਿਆ ਸੰਗਤਾਂ ਸਹਿਯੋਗ ਦੇ ਨਾਲ ਗੁਰਦੁਆਰਾ ਕੇਰਸਰ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ। ਸੋ ਤੁਸੀਂ ਦੇਖ ਸਕਦੇ ਹੋ ਅਨੇਕਾਂ ਸੇਵਾਵਾਂ ਚੱਲ ਰਹੀਆਂ ਗੁਰਦੁਆਰਾ ਕੇਰਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਰਾਊਕੇ ਕਲਾਂ, ਜਿੱਥੇ ਕਿ ਸੱਚਖੰਡ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਨਵੀਂ ਲੁੱਕ ਦਿੱਤੀ ਗਈ ਆ, ਨਵੀਂ ਉਸਾਰੀ ਕੀਤੀ ਗਈ ਆ। ਸੋ ਬਹੁਤ ਬਹੁਤ ਧੰਨ ਧੰਨਵਾਦ। ਤੁਸੀਂ ਜੁੜੇ ਹੋ ਡੇਲੀ ਰਾਊਕੇ ਨਿਊਜ਼ ਦੇ ਨਾਲ। ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।